ਸਤਿਕਾਰਯੋਗ ਦੋਸਤੋ, ਬਹੁਤ ਹੀ ਗੰਭੀਰ ਮਸਲੇ ਦੇ ਉੱਤੇ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ। ਪੰਜਾਬੀ ਦਾ ਇੱਕ ਮੁਹਾਵਰਾ ਜਿਹੜਾ ਅਸੀਂ ਆਮ ਹੀ ਵਰਤਦੇ ਹਾਂ ਕਿ ਆਪਦੇ ਪੈਰ ਆਪ ਕੁਹਾੜਾ ਮਾਰਨਾ। ਇਹਦਾ ਅਰਥ ਤਾਂ ਸਪਸ਼ਟ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਣਾ ਨੁਕਸਾਨ ਆਪ ਕਰ ਲੈਣਾ। ਜਿਹੜੇ ਤਜਰਬੇਕਾਰ ਲੋਕ ਹੁੰਦੇ ਨੇ, ਸਿਆਣੇ ਲੋਕ ਹੁੰਦੇ ਨੇ, ਉਹ ਗੈਰ ਤਜਰਬੇਕਾਰ ਲੋਕਾਂ ਨੂੰ ਅਕਸਰ ਹੀ ਇਹ ਮੁਹਾਵਰਾ ਸੁਣਾਉਂਦੇ ਰਹਿੰਦੇ ਨੇ। ਜਦੋਂ ਕੋਈ ਇਹੋ ਜਿਹਾ ਕੰਮ ਕਰ ਬੈਠਦੇ ਆ ਜਾਂ ਕਰਨ ਦੀ ਕੋਸ਼ਿਸ਼ ਕਰਦੇ ਆ ਜਿਹੜਾ ਨੁਕਸਾਨ ਪਹੁੰਚਾਉਣ ਵਾਲਾ ਹੋਵੇ, ਤਾਂ ਉਹ ਕਹਿੰਦੇ ਹੁੰਦੇ ਆ, ਉਹਨੂੰ ਰੋਕਦੇ ਹੁੰਦੇ ਆ, ਉਹ ਕਿਉਂ ਆਪਦੇ ਪੈਰ ਆਪ ਕੁਹਾੜਾ ਮਾਰਦਾ ਤੂੰ? ਤਾਂ ਅੱਜ ਇਸ ਮੁਹਾਵਰੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਇਹ ਗੱਲਾਂ ਕਰਨੀਆਂ ਚਾਹੁੰਦਾ ਤੇ ਆਪਣੇ ਆਪ ਨਾਲ ਵੀ ਗੱਲ ਕਰਨੀ ਚਾਹੁੰਦਾ, ਕਿਉਂਕਿ ਮੈਂ ਤੁਹਾਡੇ ਵਿੱਚੋਂ ਹੀ ਹਾਂ, ਮੈਂ ਕੋਈ ਵੱਖਰਾ ਨਹੀਂ ਹੈਗਾ, ਕਿਉਂਕਿ ਮੈਂ ਬਿਲਕੁਲ ਇੱਕ ਆਮ, ਜਿਹਨੂੰ ਆਮ ਤੋਂ ਆਮ ਆਦਮੀ ਕਹਿੰਦੇ, ਮੈਂ ਉਹ ਹਾਂ। ਕੀ ਅਸੀਂ ਹਰ ਪੰਜਾਂ ਸਾਲਾਂ ਬਾਅਦ ਆਪਦੇ ਪੈਰ ਆਪ ਕੁਹਾੜਾ ਤਾਂ ਨਹੀਂ ਮਾਰ ਲੈਂਦੇ? ਪੰਜਾਂ ਸਾਲਾਂ ਬਾਅਦ ਵੋਟਾਂ ਆਉਂਦੀਆਂ ਨੇ ਤੇ ਸਾਨੂੰ ਜਿਹੜੇ ਪਾਰਟੀਆਂ ਦੇ ਸ਼ਿੰਗਾਰੇ ਹੋਏ ਉੱਤੋਂ ਜਿਹੜੇ ਆਗੂ ਹੁੰਦੇ ਨੇ, ਲੀਡਰ ਹੁੰਦੇ ਨੇ, ਥਾਪੇ ਹੁੰਦੇ ਨੇਗੇ, ਉਹ ਆ ਕੇ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਾਨੂੰ ਫੁੱਟ ਪਾ ਕੇ ਜਾਂ ਆਪਦੇ ਧੜੇ ਕਾਇਮ ਕਰਕੇ ਉਹ ਸਾਨੂੰ ਐਕਸਪਲੋਇਟ ਕਰਕੇ, ਸਾਡਾ ਸ਼ੋਸ਼ਣ ਕਰਕੇ ਉਹ ਲੈ ਜਾਂਦੇ ਨੇ। ਉਹਨਾਂ ਦੀ ਦੌੜ ਲੱਗਦੀ ਹੈ ਵੋਟਾਂ ਦੀ, ਤੇ ਜਿਹਦੀਆਂ ਚਾਰ ਵੋਟਾਂ ਵੱਧ ਨਿਕਲ ਆਈਆਂ ਉਹ ਜੇਤੂ ਉਮੀਦਵਾਰ ਬਣ ਜਾਂਦਾ ਤੇ ਉਹ ਐਮ ਐਲ ਏ ਬਣ ਜਾਂਦਾ ਹੈ, ਪੰਚ ਸਰਪੰਚ ਬਣ ਜਾਂਦਾ, ਐਮ ਪੀ ਬਣ ਜਾਂਦਾ ਹੈ। ਤਾਂ ਇਸ ਤਰ੍ਹਾਂ ਫਿਰ ਉਹ ਸਾਡਾ ਜਿਹੜਾ ਹੈਗਾ ਕਰਦਾ ਕੀ ਹੈ ਪੰਜਾਂ ਸਾਲਾਂ ਬਾਅਦ, ਇਹਦਾ ਲੇਖਾ ਜੋਖਾ ਮੈਂ ਕਰਨ ਲਈ ਕਹਿਣਾ ਹੈ ਕਿ ਪੰਜਾਂ ਸਾਲਾਂ ਬਾਅਦ ਤੁਸੀਂ ਆਪਦਾ ਲੇਖਾ ਜੋਖਾ ਕਰੋ ਲੋਕੋ ਕਿ ਸਾਡੇ ਪੱਲੇ ਕੀ ਪਿਆ ਲੋਕਾਂ ਦੇ, ਆਮ ਲੋਕਾਂ ਦੇ। ਹੁਣ ਤੱਕ ਅਸੀਂ ਸੰਤਾਲੀ 'ਚ ਸਾਡਾ ਮੁਲਕ ਆਜ਼ਾਦ ਹੋਇਆ, ਸੰਤਾਲੀ ਤੋਂ ਲੈ ਕੇ ਅੱਜ ਤੱਕ ਅਸੀਂ ਵੋਟਾਂ ਪਾਉਂਦੇ ਹੀ ਤੁਰੇ ਆਉਂਦੇ ਹਾਂ। ਕਦੇ ਕਿਸੇ ਨਾਅਰੇ ਦੇ ਥੱਲੇ ਪ੍ਰਭਾਵ ਥੱਲੇ ਆ ਕੇ, ਕਦੇ ਕਿਸੇ ਨਾਅਰੇ ਦੇ ਪ੍ਰਭਾਵ ਥੱਲੇ ਆ ਕੇ ਅਸੀਂ ਵੋਟਾਂ ਪਾਈਆਂ, ਖੂਹ ਭਰ ਤੇ ਵੋਟਾਂ ਪਾ ਪਾ ਕੇ, ਪਰ ਸਾਡਾ ਕਿੰਨਾ ਕੁ ਸਵਾਰਿਆ ਤੇ ਇਹਨਾਂ ਦਾ ਆਪਦਾ ਕਿੰਨਾ ਸਵਾਰਿਆ। ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ। ਜੇ ਮੈਂ ਕਿਸੇ ਪਾਰਟੀ ਦਾ ਨਾਂ ਲੈ ਬੈਠਾ, ਸ਼ਾਇਦ ਤੁਹਾਡੇ ਵਿੱਚੋਂ ਕੋਈ ਸਾਥੀ ਇਹ ਅੰਦਾਜ਼ਾ ਲਾਏਗਾ ਕਿ ਤੂੰ ਫਿਰ ਦੂਜੀ ਪਾਰਟੀ ਦਾ ਹੋਏਗਾ। ਅੱਜ ਤੱਕ ਮੈਂ ਕਿਸੇ ਪਾਰਟੀ ਦਾ ਕੋਈ ਮੈਂਬਰ ਨਹੀਂ ਹਾਂ, ਮੈਂ ਤਾਂ ਲੋਕਾਂ ਦਾ, ਲੋਕਾਂ ਚੋਂ ਹਾਂ। ਤੇ ਪਰ ਮੈਂ ਇੱਕ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਇੰਨਾ ਲੇਖਾ ਜੋਖਾ ਤਾਂ ਕਰੀਏ ਨਾ ਕਿ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਉਹਨਾਂ ਦਾ ਕੀ ਫਾਇਦਾ ਹੋਇਆ ਪੰਜਾਂ ਸਾਲਾਂ ਦੇ ਵਿੱਚ ਵੋਟਾਂ ਦੇ ਵਿੱਚੋਂ ਜਿੱਤਣ ਤੋਂ ਬਾਅਦ, ਤੇ ਸਾਡਾ ਉਹਨਾਂ ਨੇ ਕੀ ਫਾਇਦਾ ਕੀਤਾ, ਇਹ ਤੇ ਲੇਖਾ ਜੋਖਾ ਕਰਨਾ ਬਣਦਾ ਨਾ। ਤੇ ਅੱਜ ਤੱਕ ਜਿੰਨੇ ਜਿੱਤ ਕੇ ਗਏ ਆ ਉਹ ਕੋਈ ਵੀ ਹੋਣ, ਕਿਸੇ ਵੀ ਰੰਗ ਦੇ ਹੋਣ, ਕਿਸੇ ਵੀ ਪਾਰਟੀ ਦੇ ਹੋਣ, ਤਾਂ ਮੈਨੂੰ ਗੀਤ ਯਾਦ ਆਉਂਦਾ, ਇੱਕ ਗੀਤ ਚੱਲਦਾ ਹੁੰਦਾ ਸੀ, ਸੁੱਬੀਓਂ ਸੱਪ ਬਣ ਗਈ ਖਾ ਕੇ ਮਾਲ ਪਰਾਇਆ। ਇਹ ਗੀਤ ਮੈਨੂੰ ਯਾਦ ਆਉਂਦਾ ਹੈ। ਸੁੱਬੀਓਂ ਸੱਪ, ਸੁੱਬੀ ਬਹੁਤ ਪਤਲੀ ਹੁੰਦੀ ਹੈ, ਜਾਣੀ ਰੱਸੀ ਨੂੰ ਸੁੱਬੀ ਕਿਹਾ ਜਾਂਦਾ ਹੈ।
ਉਹ ਪਤਲੀ ਹੁੰਦੀ ਹੈ ਬਹੁਤ ਤੇ ਸੱਪ ਮੋਟਾ ਤਾਜ਼ਾ ਹੁੰਦਾ ਜਿਹੜਾ, ਉਹਦੀ ਗੱਲ ਕਰਦਾ ਇਹ ਗੀਤਕਾਰ ਹੈ ਜਿਹੜਾ ਕਿ ਸੁੱਬੀਓਂ ਸੱਪ ਬਣ ਗਈ ਖਾ ਕੇ ਮਾਲ ਪਰਾਇਆ। ਇਹ ਜਿਹੜੇ ਮੋਟੇ ਬਣ ਜਾਂਦੇ ਨੇ, ਫਿਰ ਧਨਾਢ ਬਣ ਜਾਂਦੇ ਨੇ, ਵੱਡੀਆਂ ਵੱਡੀਆਂ ਪ੍ਰਾਪਰਟੀਆਂ ਜਾਇਦਾਦਾਂ ਦੇ ਮਾਲਕ ਬਣ ਜਾਂਦੇ ਨੇ, ਵੱਡੀਆਂ ਗੱਡੀਆਂ ਦੇ ਮਾਲਕ ਬਣ ਜਾਂਦੇ ਨੇ, ਵੱਡੇ ਬੰਗਲਿਆਂ ਦੇ ਮਾਲਕ ਬਣ ਜਾਂਦੇ ਨੇ, ਸੁੱਬੀਓਂ ਸੱਪ ਬਣ ਜਾਂਦੇ ਨੇ। ਇਹ ਇਹ ਗੀਤ ਗਵਾਹੀ ਭਰਦਾ ਇਸ ਗੱਲ ਦਾ, ਤੇ ਇਹ ਗੀਤ ਇਸ ਗੱਲ ਦੀ ਵੀ ਮਤਲਬ ਮੋਹਰ ਲਾਉਂਦਾ ਇਸ ਗੱਲ ਦੇ ਉੱਤੇ ਕਿ ਸੁੱਬੀਓਂ ਸੱਪ ਪਰਾਇਆ ਮਾਲ ਖਾ ਕੇ ਹੀ ਬਣਿਆ ਜਾ ਸਕਦਾ, ਆਪਦੀ ਕਿਰਤ ਨਾਲ ਕਦੇ ਸੁੱਬੀਓਂ ਸੱਪ ਨਹੀਂ ਬਣ ਸਕਦਾ ਕੋਈ। ਵੀ ਮੈਂ ਕਿਰਤ ਕੀਤੀ, ਦਸਾਂ ਨੌਹਾਂ ਦੀ ਮਿਹਨਤ ਕੀਤੀ, ਮੁਸ਼ੱਕਤ ਕੀਤੀ, ਖੇਤਾਂ ਦੇ ਵਿੱਚ ਖਪਿਆ, ਦਿਹਾੜੀ ਕੀਤੀ, ਮਜ਼ਦੂਰੀ ਕੀਤੀ, ਅੱਜ ਤੱਕ ਅਸੀਂ ਮਜ਼ਦੂਰ ਤੇ ਕਿਸਾਨ ਤਾਂ ਸੁੱਬੀਓਂ ਸੱਪ ਬਣਦੇ ਵੇਖੇ ਨਹੀਂ ਹੈਗੇ। ਇਹ ਪਰਾਇਆ ਮਾਲ ਖਾਣ ਵਾਲੇ, ਪਰਾਇਆ ਮਾਲ ਛਕਣ ਵਾਲੇ, ਇਹ ਹੀ ਸੁੱਬੀਓਂ ਸੱਪ ਬਣਦੇ ਨੇ ਤੇ ਲਗਾਤਾਰ ਬਣਦੇ ਆ ਰਹੇ ਨੇ, ਬਣਦੇ ਰਹਿਣਗੇ ਜਿੰਨੀ ਦੇਰ ਤੱਕ ਅਸੀਂ ਸਿਆਣੇ ਨਹੀਂ ਹੁੰਦੇ, ਸਮਝਦਾਰ ਨਹੀਂ ਹੁੰਦੇ, ਅਸੀਂ ਨਹੀਂ ਲੱਭਦੇ ਕਾਰਨ ਕਿ ਸਾਡੇ ਨਾਲ ਪੰਜਾਂ ਸਾਲਾਂ ਬਾਅਦ ਵਾਪਰ ਕੀ ਜਾਂਦਾ ਹੈ। ਇੱਕ ਤੁਹਾਨੂੰ ਨਿੱਕਾ ਜਿਹਾ ਮੁਹਾਵਰਾ ਕਿ ਆਪਦੇ ਪੈਰ ਆਪ ਕੁਹਾੜਾ ਮਾਰਨਾ, ਇਸ ਮੁਹਾਵਰੇ ਨਾਲ ਜੁੜਦਾ ਨਿੱਕਾ ਜਿਹਾ ਪ੍ਰੇਰਕ ਪ੍ਰਸੰਗ ਹੈ, ਇੱਕ ਮਿੰਟ ਦਾ, ਉਹ ਧਿਆਨ ਨਾਲ ਸੁਣ ਲਿਓ। ਜਿਵੇਂ ਆਪਣੇ ਸਮਾਜ ਦੇ ਵਿੱਚ ਵੋਟਾਂ ਪੈਂਦੀਆਂ ਨੇ, ਇੱਥੇ ਲੀਡਰ ਕਿਵੇਂ ਵੋਟਾਂ ਮੰਗਦੇ ਨੇ, ਦੇਖਦੇ ਨੇ ਕਿ ਕਿਹੜੇ ਧਰਮ ਦਾ ਪੱਤਾ ਵਰਤੀਏ, ਕਿਹੜੀ ਜਾਤ ਦਾ ਪੱਤਾ ਵਰਤੀਏ। ਉਸੇ ਤਰ੍ਹਾਂ ਹੀ ਕਹਿੰਦੇ ਜੰਗਲ ਦੇ ਵਿੱਚ ਵੋਟਾਂ ਪਈਆਂ, ਜੰਗਲ ਦੇ ਵਿੱਚ ਸੀਗੇ ਜਿਹੜੇ ਵੋਟਾਂ ਮੰਗਣ ਵਾਲੇ ਉੱਥੇ ਵੀ ਖੜ੍ਹੇ ਹੋ ਗਏ, ਕਿਧਰੇ ਸ਼ੇਰ ਖੜ੍ਹਾ ਹੋ ਗਿਆ, ਬਘਿਆੜ ਖੜ੍ਹਾ ਹੋ ਗਿਆ, ਕਿਧਰੇ ਕੋਈ ਖੜ੍ਹਾ ਹੋ ਗਿਆ। ਤਾਂ ਇੱਕ ਪਾਸੇ ਕਹਿੰਦੇ ਕੁਹਾੜਾ ਸੀ ਜਿਹੜਾ, ਉਹ ਵੀ ਵੋਟਾਂ 'ਚ ਖੜ੍ਹਾ ਹੋ ਗਿਆ ਕੁਹਾੜਾ। ਤੇ ਜਦੋਂ ਕੁਹਾੜਾ ਵੋਟਾਂ ਦੇ ਵਿੱਚ ਖੜ੍ਹਾ ਹੋ ਗਿਆ ਤਾਂ ਜੰਗਲ ਦੇ ਜਾਨਵਰਾਂ ਨੂੰ, ਜੰਗਲ ਦੇ ਦਰਖਤਾਂ ਨੂੰ, ਜਿਹੜੇ ਪੇੜ ਪੌਦੇ ਸੀਗੇ ਉੱਥੇ ਬਨਸਪਤੀ ਸੀ, ਉਹਨਾਂ ਨੂੰ ਵੋਟਾਂ ਪਾਉਣ ਲਈ ਕਿਹਾ ਗਿਆ ਤੇ ਕੁਹਾੜਾ ਸੀ ਜਿਹੜਾ ਉਹ ਜਿੱਤ ਗਿਆ। ਜਦੋਂ ਜਿੱਤ ਗਿਆ ਤਾਂ ਕਹਿੰਦੇ ਫਿਰ ਕਈਆਂ ਲੋਕਾਂ ਨੇ ਪੁੱਛਿਆ ਦਰਖਤਾਂ ਨੂੰ, ਬਈ ਤੁਸੀਂ ਕੁਹਾੜੇ ਨੂੰ ਵੋਟ ਕਿਉਂ ਪਾਈ ਬਈ? ਇਹ ਤਾਂ ਤੁਹਾਡੀਆਂ ਜੜ੍ਹਾਂ ਵੱਢਦਾ ਹੈ, ਤੁਹਾਡੀਆਂ ਟਾਹਣੀਆਂ ਵੱਢਦਾ ਹੈ, ਤੁਹਾਨੂੰ ਛਾਂਗਦਾ ਹੈ, ਤੁਹਾਡੇ ਪੱਤੇ ਛਾਂਗਦਾ ਝਾੜ ਦਿੰਦਾ ਹੈ, ਤੁਹਾਨੂੰ ਰੁੰਡ ਮਰੁੰਡ ਕਰ ਦਿੰਦਾ, ਤੁਹਾਡੇ ਤੇ ਛੱਡਦਾ ਕੱਖ ਨਹੀਂ, ਇੱਥੋਂ ਤੱਕ ਕਿ ਤੁਹਾਡੀ ਚਮੜੀ ਜਿਹੜਾ ਤੁਹਾਡੀ ਛਿੱਲ ਹੈ ਇਹ ਵੀ ਲਾਹ ਦਿੰਦਾ ਇਹ ਕੁਹਾੜਾ ਤਾਂ, ਤੇ ਤੁਹਾਡੇ ਪੱਲੇ ਨੇ ਛੱਡਿਆ ਕੱਖ ਨਹੀਂ ਹੈ, ਤੇ ਵੋਟਾਂ ਤੁਸੀਂ ਫੇਰ ਵੀ ਕੁਹਾੜੇ ਨੂੰ ਪਾਈਆਂ, ਇਹਦਾ ਕਾਰਨ ਤੇ ਸਾਨੂੰ ਸਮਝਾਓ। ਤਾਂ ਜੰਗਲ ਦੇ ਦਰਖਤਾਂ ਨੇ ਕਹਿੰਦੇ ਕਿਹਾ ਕਿ ਅਸੀਂ ਕੁਹਾੜੇ ਨੂੰ ਇਸ ਲਈ ਵੋਟ ਪਾਉਂਦੇ ਹਾਂ ਕਿਉਂਕਿ ਕੁਹਾੜੇ ਦੇ ਵਿੱਚ ਜਿਹੜਾ ਦਸਤਾ ਨਾ, ਬਾਹਾਂ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਦਸਤਾ ਜਿਹੜਾ ਹੈਗਾ ਸਾਡੇ ਚੋਂ ਹੈ, ਸਾਡੀ ਜਾਤ ਬਰਾਦਰੀ ਚੋਂ, ਸਾਡੇ ਧਰਮ ਚੋਂ, ਉਹ ਲੱਕੜ ਦਾ ਹੈ, ਉਹ ਸਾਡੇ ਤੋਂ ਹੀ ਬਣਦਾ ਹੈ, ਦਰਖਤਾਂ ਤੋਂ ਹੀ ਬਣਦਾ, ਦਰਖਤ ਦੀ ਕਿਸੇ ਟਾਹਣੀ ਦਾ ਬਣਿਆ ਹੁੰਦਾ ਹੈ, ਉਹ ਸਾਡਾ ਹੈ, ਸਾਡੇ ਚੋਂ ਹੈ। ਕਹਿੰਦੇ ਉਹ ਤਾਂ ਫਿਰ ਬੰਦੇ ਨੇ ਕਿਹਾ ਵੀ ਤੁਹਾਨੂੰ ਵੱਢਣ ਦੇ ਵਿੱਚ ਮਦਦ ਕਰਦਾ, ਕੁਹਾੜੇ ਦੀ ਮਦਦ ਕਰਦਾ ਉਹ ਦਸਤਾ ਤਾਂ, ਉਹ ਬਾਹਾਂ ਤਾਂ, ਤੇ ਤੁਸੀਂ ਉਸੇ ਨੂੰ ਵੋਟਾਂ ਪਾਈਆਂ ਨੇ। ਉਹ ਕਹਿੰਦੇ ਯਾਰ ਸਾਡੀ ਕੈਟਾਗਰੀ ਦਾ, ਸਾਡੇ ਮਜ਼ਹਬ ਦਾ, ਸਾਡੀ ਜਾਤ ਦਾ, ਸਾਡੀ ਬਰਾਦਰੀ ਦਾ, ਅਸੀਂ ਇਸ ਕਰਕੇ ਵੋਟ ਉਸੇ ਨੂੰ ਪਾਈ ਹੈ ਤੇ ਉਸੇ ਨੂੰ ਹੀ ਪਾਵਾਂਗੇ ਕਿਉਂਕਿ ਉਹ ਸਾਡੀ ਜਾਤ ਦਾ, ਬਰਾਦਰੀ ਦਾ। ਤੇ ਦੋਸਤੋ ਮੈਨੂੰ ਇਉਂ ਲੱਗਦਾ ਕਿ ਅਸੀਂ ਲੋਕ ਆ ਜਿਹੜੇ ਭੋਲੇ ਭਾਲੇ, ਅਸੀਂ ਵੀ ਹਰ ਪੰਜਾਂ ਸਾਲਾਂ ਬਾਅਦ ਇਹੀ ਵੇਖਦੇ ਹਾਂ ਕਿ ਆਹ ਉਮੀਦਵਾਰ ਜਿਹੜੇ ਜਿਹੜੇ ਖੜ੍ਹੇ ਹੈ, ਇਹਦੇ ਵਿੱਚੋਂ ਸਾਡੀ ਜਾਤ ਦਾ ਕਿਹੜਾ ਹੈ, ਸਾਡੀ ਬਰਾਦਰੀ ਦਾ ਕਿਹੜਾ ਹੈ, ਸਾਡੇ ਇਲਾਕੇ ਦਾ ਕਿਹੜਾ ਹੈ, ਸਾਡੇ ਧਰਮ ਦਾ ਕਿਹੜਾ ਹੈ। ਅਸੀਂ ਇਹੀ ਦੇਖ ਕੇ ਉਹਨੂੰ ਵੋਟ ਪਾ ਦਿੰਦੇ ਹਾਂ। ਪਰ ਅਸੀਂ ਉਹਦਾ ਜਿਹੜਾ ਕਿਰਦਾਰ ਹੁੰਦਾ, ਜਿਹੜਾ ਉਹਦਾ ਕਰੈਕਟਰ ਹੁੰਦਾ, ਜਿਹੜੇ ਉਹਦੇ ਅਮਲ ਹੁੰਦੇ ਨੇ ਕਿ ਉਹ ਕਿਵੇਂ ਦੋਨੇ ਹੱਥਾਂ ਨਾਲ ਫਿਰ ਪੰਜ ਸਾਲ ਸਾਨੂੰ ਲੁੱਟਦਾ ਹੈ, ਸਾਨੂੰ ਕੁੱਟਦਾ ਹੈ, ਸਾਨੂੰ ਨਿਚੋੜਦਾ ਹੈ, ਉਹ ਅਸੀਂ ਕਦੇ ਵੀ ਨਹੀਂ ਵੇਖਿਆ ਹੈਗਾ। ਅਸੀਂ ਬਸ ਜਾਤਾਂ, ਬਰਾਦਰੀਆਂ ਤੇ ਧਰਮ ਵੇਖ ਕੇ ਹੀ ਵੋਟਾਂ ਪਾਉਂਦੇ ਆ ਰਹੇ ਹਾਂ ਤੇ ਪੰਜ ਸਾਲ ਫਿਰ ਅਸੀਂ ਲੁੱਟ ਕਰਾਉਂਦੇ ਹਾਂ, ਖਸੁੱਟ ਕਰਾਉਂਦੇ ਹਾਂ, ਕੁੱਟ ਖਾਂਦੇ ਹਾਂ ਤੇ ਆਪਦਾ ਸਭ ਕੁਝ ਲੁਟਾਉਂਦੇ ਹਾਂ। ਢਾਈ ਕੁ ਸਾਲਾਂ ਬਾਅਦ ਇਹ ਸਾਡੇ ਨਾਲ ਸਿਲਸਿਲਾ ਸ਼ੁਰੂ ਹੋਣਾ ਹੋ ਜਾਂਦਾ ਹੈ ਤੇ ਅਸੀਂ ਫਿਰ ਇਹ ਕਹਿਣਾ ਸ਼ੁਰੂ ਕਰ ਦਿੰਦੇ ਹਾਂ, ਉਹ ਇਹਦੇ ਨਾਲ ਤਾਂ ਪਹਿਲਾਂ ਵਾਲਾ ਜਿਹੜਾ ਪਹਿਲਾਂ ਵਾਲਾ ਲੁਟੇਰਾ ਸੀ, ਜਾਣੀ ਜਿਹੜਾ ਪਹਿਲਾਂ ਸਾਨੂੰ ਲੁੱਟ ਕੇ ਗਿਆ, ਉਹ ਚੰਗਾ ਸੀ। ਇਹ ਵੀ ਸਾਡਾ ਸੁਭਾਅ ਹੈ। ਜਿਵੇਂ ਸਾਡਾ ਸੁਭਾਅ ਹੈ ਨਾ, ਜਦੋਂ ਗਰਮੀ ਆਉਂਦੀ ਹੈ ਕਹਿਣ ਲੱਗ ਜਾਂਦੇ ਹਾਂ ਸਰਦੀ ਚੰਗੀ ਹੁੰਦੀ ਹੈ, ਜਦੋਂ ਸਰਦੀ ਆਉਂਦੀ ਹੈ ਤੇ ਕਹਿਣ ਲੱਗ ਜਾਂਦੇ ਹਾਂ ਗਰਮੀ ਚੰਗੀ ਹੁੰਦੀ ਹੈ। ਐਵੇਂ ਜਿਵੇਂ ਜਿਹੜੀ ਪਹਿਲਾਂ ਸਾਨੂੰ ਜਿਹੜੀ ਸਰਕਾਰ ਨੇ ਲੁੱਟਿਆ ਤੇ ਕੁੱਟਿਆ ਹੁੰਦਾ ਹੈ, ਫਿਰ ਉਹਨੂੰ ਬਦਲ ਕੇ ਅਸੀਂ ਦੂਜਿਆਂ ਨੂੰ ਲੈ ਆਉਂਦੇ ਹਾਂ, ਫਿਰ ਉਹਨਾਂ ਤੋਂ ਅੱਕ ਜਾਂਦੇ ਹਾਂ, ਫਿਰ ਦੂ ਤੀਜਿਆਂ ਨੂੰ ਲੈ ਆਉਂਦੇ ਹਾਂ, ਫਿਰ ਉਹਨੂੰ ਲੈ ਆਉਂਦੇ, ਮਤਲਬ ਇਹੀ ਚੱਲੀ ਜਾਂਦਾ ਯਾਰ। ਤੇ ਇਹ ਕਿੰਨੀ ਦੇਰ ਤੱਕ ਚੱਲਦਾ ਰਹੇਗਾ? ਇਹ ਕਿੰਨੀ ਦੇਰ ਤੱਕ ਚੱਲਦਾ ਰਹੇਗਾ? ਦੋਸਤੋ, ਇਹ ਸੋਚਣ ਦੀ ਗੱਲ ਹੈ। ਤਾਂ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਕਿੰਨੀ ਦੇਰ ਤੱਕ ਅਸੀਂ ਮਿਹਨਤਕਸ਼ ਲੋਕ ਹਾਂ ਜਿਹੜੇ, ਚਾਹੇ ਮਜ਼ਦੂਰ ਹਾਂ, ਕਿਸਾਨ ਹਾਂ, ਛੋਟੇ ਮੁਲਾਜ਼ਮ ਹਾਂ, ਵਿਦਿਆਰਥੀ ਹਾਂ, ਅਸੀਂ ਨੌਜਵਾਨ ਸਾਡੇ, ਅਸੀਂ ਜਿਹੜੇ ਜਿੰਨੇ ਵੀ ਕਿਰਤੀ ਲੋਕ ਹਾਂ, ਮਿਹਨਤ ਕ- ਕਰਨ ਵਾਲੇ, ਜਿਹੜੇ ਆਪਦੀ ਕਿਰਤ ਕਰਕੇ ਆਪ ਖਾਂਦੇ ਹਾਂ, ਅਸੀਂ ਕਿੰਨੀ ਦੇਰ ਤੱਕ ਆਪਣੇ ਪੈਰ ਆਪ ਕੁਹਾੜਾ ਮਾਰਦੇ ਰਵਾਂਗੇ? ਇਹ ਸੋਚਣ ਦੀ ਗੱਲ ਹੈ, ਸੋਚਣ ਦੀ ਘੜੀ ਹੈ। ਤੇ ਜਦੋਂ ਤੱਕ ਅਸੀਂ ਆਪਦੇ ਪੈਰ ਆਪ ਕੁਹਾੜਾ ਮਾਰਨੋਂ ਨਹੀਂ ਹਟਦੇ ਹੈਗੇ, ਸਾਡੇ ਪੈਰਾਂ ਦੀ ਖੈਰ ਨਹੀਂ। ਉਹਨਾਂ ਦਰਖਤਾਂ ਵਾਂਗੂ ਹੀ ਸਾਡੇ ਨਾਲ ਹੁੰਦੀ ਰਹੇਗੀ ਕਿ ਨਾ ਸਾਡੀ ਚਮੜੀ ਬਚਣੀ ਹੈ, ਨਾ ਸਾਡੇ ਪੱਤੇ ਬਚਣੇ ਹੈ, ਸਾਡੀਆਂ ਜੜ੍ਹਾਂ ਵੀ ਵੱਢੀਆਂ ਜਾਣਗੀਆਂ ਤੇ ਸਾਡਾ ਕੁਛ ਸਾਰਾ ਕੁਛ ਵੱਢਿਆ ਜਾ ਚੁੱਕਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੋਟ ਤੰਤਰ ਨੇ, ਜਿਹੜੇ ਸਿਸਟਮ ਦੇ ਤਹਿਤ ਅਸੀਂ ਵੋਟਾਂ ਪਾਈਆਂ, ਉਸ ਵੋਟ ਤੰਤਰ ਦੇ ਤਹਿਤ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਉਜਾੜਾ ਹੀ ਹੋਇਆ ਹੈ। ਸਾਡੀ ਪੰਜਾਬ ਦੀ ਜਵਾਨੀ ਕੁਛ ਵਿਦੇਸ਼ਾਂ ਦੇ ਵਿੱਚ ਧੱਕ ਦਿੱਤੀ ਗਈ ਆਈਲੈਟਸ ਦੇ ਨਾਂ ਦੇ ਉੱਤੇ ਕਿ ਇੱਥੇ ਰੁਜ਼ਗਾਰ ਨਹੀਂ, ਤੁਸੀਂ ਜਾਓ ਬਾਹਰ ਜਾ ਕੇ ਦਿਹਾੜੀਆਂ ਕਰ ਲਓ ਕਿਤੇ, ਤੁਹਾਡੇ ਲਈ ਆਈਲੈਟਸ ਸੈਂਟਰ ਖੋਲ੍ਹਤੇ ਅਸੀਂ, ਉੱਥੋਂ ਆਈਲੈਟਸ ਸੈਂਟਰ ਕਰੋ ਤੇ ਜਾਓ ਬਾਹਰ, ਪੰਜਾਬ ਛੱਡੋ। ਕੋਠੀਆਂ ਨੂੰ, ਮਕਾਨਾਂ ਨੂੰ ਤਾਲੇ ਲੱਗ ਗਏ ਤੇ ਕੁਛ ਜਿਹੜੇ ਬਚ ਗਏ ਉਹ ਨਸ਼ਿਆਂ ਦੇ ਲੜ ਲੱਗ ਗਏ, ਉਹਨਾਂ ਦੇ ਵਿੱਚ ਕੁਛ ਮਰ ਗਏ ਤੇ ਉਹ ਸਿਵਿਆਂ ਨੂੰ ਤੋਰ ਦਿੱਤੇ ਗਏ, ਤੇ ਕੁਛ ਆ ਜਿਹੜੇ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਜਿਹੜੇ ਤੰਦਰੁਸਤ ਸਿਹਤਮੰਦ ਹੁੰਦੇ ਆ, ਉਹ ਫੌਜੀ ਬਣ ਜਾਂਦੇ ਨੇ, ਸੁਰੱਖਿਆ ਦਸਤਿਆਂ 'ਚ ਸ਼ਾਮਲ ਹੋ ਜਾਂਦੇ ਨੇ, ਭਰਤੀ ਹੋ ਜਾਂਦੇ ਨੇ, ਉਹ ਉੱਥੋਂ ਲਾਸ਼ਾਂ ਬਣ ਕੇ ਇੱਥੇ ਆ ਜਾਂਦੇ ਨੇ ਮੁੜ ਕੇ। ਜਾਣੀ ਇਹ ਜਵਾਨੀ ਨਾਲ ਵੀ ਇਸ ਤਰ੍ਹਾਂ ਦੀ ਖੇਡ, ਕਦੇ ਉਹਨਾਂ ਨੂੰ ਅੱਤਵਾਦ ਦੇ ਨਾਂ 'ਤੇ ਉਲਝਾ ਲਿਆ, ਉਹਦੇ 'ਚ ਮਾਰਤਾ ਮਰਵਾ ਲਿਆ।
ਤੇ ਕਦੇ ਸੰਤਾਲੀ ਵੇਲੇ ਧਰਮ ਦੇ ਨਾਂ ਤੇ ਦੰਗੇ ਕਰਾਤੇ, ਕਦੇ ਚੁਰਾਸੀ ਦੇ ਵਿੱਚ ਦੰਗੇ ਕਰਵਾਤੇ, ਕਦੇ ਕੁਛ ਕਰਵਾਤਾ, ਕਦੇ ਕੁਛ। ਇਹ ਸਿਲਸਿਲਾ ਜਾਣੀ ਕੀ ਆ, ਉਹੀ ਦਰਖਤਾਂ ਵਾਲਾ ਹਾਲ ਹੈ ਵੀ ਕਦੇ ਜੜ੍ਹਾਂ ਤੇ ਟੱਕ ਮਾਰਤਾ, ਜੜ੍ਹਾਂ ਵੱਢਤੀਆਂ, ਕਦੇ ਛਿੱਲ ਲਾਤੀ, ਕਦੇ ਪੱਤੇ ਝਾੜਤੇ, ਕਦੇ ਟਾਹਣੀਆਂ ਵੱਢਤੀਆਂ, ਰੁੰਡ ਮਰੁੰਡ ਹੋ ਜਾਂਦੇ ਆ। ਫੇਰ ਫੇਰ ਅਸੀਂ ਟਹਿਲਣਾ ਸ਼ੁਰੂ ਕਰ ਦਿੰਦੇ ਹਾਂ, ਫਿਰ ਨਵੇਂ ਪੱਤੇ ਕੱਢਦੇ ਹਾਂ, ਫੇਰ ਨਵੀਆਂ ਟਾਹਣੀਆਂ ਕੱਢਦੇ ਹਾਂ, ਫੇਰ ਸਾਨੂੰ ਛਾਂਗ ਦਿੰਦੇ ਨੇ। ਇਹ ਛਾਂਗਣ ਦਾ, ਵੱਢਣ ਦਾ, ਫੁੱਟਣ ਦਾ, ਫੈਲਣ ਦਾ ਸਿਲਸਿਲਾ ਐਂ ਚੱਲਦਾ ਹੈ। ਤੇ ਉਹਨਾਂ ਕੋਲੇ ਕੁਹਾੜੀ ਹੈ, ਉਹ ਕੁਹਾੜੇ ਵਾਲੇ ਨੇ, ਅਸੀਂ ਛਾਂਗੇ ਜਾ ਰਹੇ ਹਾਂ। ਬਚਣਾ ਕਿਵੇਂ ਹੈ ਇਹਦੇ ਉੱਤੇ ਕੋਈ ਯਾਰ ਦੱਸੋ ਹੱਲ ਕੀ ਹੈ? ਕੀ ਅਸੀਂ ਆਪਣੇ ਵਿੱਚੋਂ ਆਪਣੇ ਵਰਗਾ ਬਿਲਕੁਲ ਆਪਦੇ ਵਿੱਚੋਂ ਹੁਣ ਐਂ ਕਹਿਣਾ ਪੈਂਦਾ ਹੈ, ਜਿਹੜਾ ਸੁੱਬੀਓਂ ਸੱਪ ਨਾ ਬਣੇ, ਉਹ ਸਾਡੇ ਵਰਗਾ ਹੀ ਰਹਿ ਕੇ ਜ਼ਿੰਦਗੀ ਗੁਜ਼ਾਰੇ, ਸਾਡੀਆਂ ਮੁਸ਼ਕਲਾਂ, ਸਾਡੀਆਂ ਦੁੱਖਾਂ ਤਕਲੀਫਾਂ ਦੇ ਵਿੱਚ ਉਹ ਸਾਡੀਆਂ ਤਕਲੀਫਾਂ ਦੇ ਵਿੱਚ ਦੁਖੀ ਰਵੇ, ਉਹ ਸਾਡੀਆਂ ਖੁਸ਼ੀਆਂ ਦੇ ਵਿੱਚ ਖੁਸ਼ ਰਵੇ। ਕੋਈ ਇਹੋ ਜਿਹਾ ਆਗੂ ਅਸੀਂ ਕਦੋਂ ਚੁਣਾਂਗੇ? ਇਹੋ ਜਿਹੇ ਆਗੂ ਚੁਣ ਕੇ ਅਸੀਂ ਸਿਸਟਮ ਵਧੀਆ ਕਦੋਂ ਬਣਾਵਾਂਗੇ? ਇਹ ਸਵਾਲ ਹੈ ਤੁਹਾਡੇ ਸਾਰਿਆਂ ਉੱਪਰ ਤੇ ਇਸ ਸਵਾਲ ਦਾ ਜਵਾਬ ਤੁਸੀਂ ਸਾਰੇ ਮਿੱਤਰਾਂ ਨੇ ਦੇਣਾ ਹੈ। ਤੇ ਤੁਹਾਨੂੰ ਇਹ ਵੀ ਬੇਨਤੀ ਹੈ ਨਿਮਰਤਾ ਸਹਿਤ ਕਿ ਇਸ ਗੱਲ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਪ੍ਰਚਾਰ ਦੇ ਵਿੱਚ ਸਾਥੀ ਬਣੋ, ਤਾਂ ਜੋ ਸਾਡੀ ਤਕਦੀਰ ਬਦਲ ਸਕੇ, ਕਿਉਂਕਿ ਪਤਾ ਤਕਦੀਰ ਕਿਸੇ ਧਾਰਮਿਕ ਸਥਾਨਾਂ 'ਚ ਨਹੀਂ ਲਿਖੀ ਜਾਂਦੀ। ਜਿਹੜੀ ਤਕਦੀਰ ਹੈ ਇਹ ਵਿਧਾਨ ਸਭਾ ਦੇ ਸਦਨ ਦੇ ਵਿੱਚ, ਲੋਕ ਸਭਾ ਦੇ ਸਦਨ ਦੇ ਵਿੱਚ, ਰਾਜ ਸਭਾ ਦੇ ਸਦਨ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਐਮ ਪੀ ਐਮ ਐਲ ਏ ਬਣਾ ਕੇ ਤੋਰਿਆ ਹੁੰਦਾ, ਉਹਨਾਂ ਨੇ ਹੀ ਲਿਖਣੀ ਹੁੰਦੀ ਹੈ। ਤੇ ਆਪਣੀ ਤਕਦੀਰ ਅਸੀਂ ਕਿਵੇਂ ਬਦਲੀਏ, ਇਹ ਇੱਕ ਸਵਾਲ ਤੁਹਾਡੇ ਸਾਹਮਣੇ ਰੱਖਿਆ ਤੇ ਤੁਹਾਡੇ ਤੋਂ ਆਸ ਕਰਦਾ ਮੈਂ ਕਿ ਇਸ ਸਵਾਲ ਦਾ ਜਵਾਬ ਤੁਸੀਂ ਦਿਓਗੇ। ਤੇ ਮੇਰਾ ਜਿਹੜਾ YouTube channel ਹੈ Megh Raj Ralla, ਮੇਰਾ ਨਾਮ ਵੀ ਇਹੀ ਹੈ ਤੇ ਚੈਨਲ ਦਾ ਨਾਮ ਵੀ Megh Raj Ralla ਹੈ, ਉਹਨੂੰ ਸਬਸਕ੍ਰਾਈਬ ਕਰ ਲਿਆ ਕਰੋ, ਅਗਾਂਹ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਲਿਆ ਕਰੋ, ਕਮੈਂਟ ਕਰ ਦਿਆ ਕਰੋ, ਪ੍ਰਚਾਰ ਦੇ ਸਾਥੀ ਬਣੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।